ਏਅਰਪੋਰਟ ਬਣਨ ਲੱਗਿਆ, ਕਾਲਾ ਸੜਕ ਵੀ ਮਿੰਟੀ ਕਰਕੇ ਸੈਂਟਰ ਨੂੰ ਭੇਜਣ ਲੱਗਿਆ ਭਾਈ।
ਉਹ ਆ ਗਿਆ ਭਾਈ। ਉਹ ਲੱਭਿਆ ਫਾਲਟ ਆ ਗਿਆ।
ਲੱਭ ਗਿਆ। ਲੋ ਵੀ ਆਪਣਾ ਅੱਜ ਮਸ਼ੀਨ ਲੱਗਣ ਲੱਗੀ ਆ ਤੇ ਸਭ ਤੋਂ ਪਹਿਲਾਂ ਆਪਣੀ ਵੱਢ ਹੋਣੀ ਆ ਉਰੇ। ਬਾਕੀ ਹੁਣ ਤਾਂ ਕੰਚ ਵਾਂਗੂ ਖੜਕਦੀ ਆ, ਇੰਨੀ ਜ਼ਿਆਦਾ ਪੱਕ ਗਈ, ਐਨ ਬੱਲਾਂ ਮੁੜੀਆਂ ਪਈਆਂ। ਤੇ ਸਭ ਤੋਂ ਪਹਿਲਾਂ ਹੀ ਬੀਜੀ ਸੀ, ਸਭ ਤੋਂ ਪਹਿਲਾਂ ਵੱਢ ਹੋ ਜਾਣੀ ਆ। ਤਿੰਨ ਸੌ ਤਿੰਨ ਬੀਜ ਆ ਤੇ ਕਾਲਾ ਚਾਚਾ ਮਸ਼ੀਨ ਲੈ ਕੇ ਆਉਣ ਲੱਗਿਆ ਹੁਣ। ਬਾਕੀ ਟਰਾਲੇ ਨੂੰ ਹੁਣ ਬੱਲੀਆਂ ਬੁੱਲੀਆਂ ਲਾ ਦਈਏ ਇੱਕ ਵਾਰੀ, ਫਿਰ ਆਪਾਂ ਸਾਡਾ ਸੁਡਾ ਵੀ ਘੁੰਮਣਾ। ਤੇ ਆਪਣੇ ਆਹ ਟਰੈਕਟਰ ਦਾ ਬਈ ਉਸ ਪੈਂਡਲ ਦਾ ਕੰਮ ਜਿਹਾ ਕਰਾ ਰਹੇ ਆ, ਉਹ ਜਿਹੜੀ ਕਟਰ ਪੈਂਦੀ ਕਰੀ ਆ, ਉਹ ਪੱਕਾ ਕੰਮ ਹੋ ਰਿਹਾ ਹੁਣ। ਤੇ ਫਿਰ ਸਨੀ ਕੋਲ ਟਰੈਕਟਰ ਦਾ ਮੋਰਿੰਡੇ ਵੈਸੇ ਕੱਲ੍ਹ ਕਰਵਾ ਲਿਆਂਦਾ ਤਾਂ ਮੈਂ, ਤੇ ਅੱਜ ਉਹ ਫਿੱਟ ਫੁੱਟ ਕਰਨ ਲੱਗੇ ਪਏ ਆ। ਬਾਕੀ ਜਿਹੜਾ ਸਨੀ ਨੇ ਮਾੜਾ ਮੋਟਾ ਤਾਂ ਉਹ ਕਰਦੇ ਤੇ ਫਿਰ ਮੈਂ ਕਿਹਾ ਚੱਲ ਆਰਾਮ ਕਰ ਲੈ, ਫਿਰ ਜੱਗੇ ਨਾਲ ਟਰੈਕਟਰ ਲਿਆ ਕੇ ਵਢਾ ਲੈਣੀ ਆਪਾਂ ਨੇ ਹੁਣ। ਬਾਕੀ ਪੱਲੀਆਂ ਪੁੱਲੀਆਂ ਲਾਉਂਦੇ ਆ ਹੁਣ, ਦਿਖਾਉਂਦੇ ਆ ਤੁਹਾਨੂੰ ਫਿਰ ਕਿਵੇਂ ਰਹਿੰਦਾ ਝਾੜ ਝੂੜ। ਤਿੰਨ ਸੌ ਤਿੰਨ ਬੀਜ ਆ ਇਹ। ਆਹ ਬੈਣਾ ਨੇ ਬਹੁਤ ਗਾਹੀ ਪਈ ਆ, ਦੇਖੋ ਵਿੱਚੋਂ ਲੰਘਿਆ ਹੋਈਆਂ। ਤੇ ਵਢਾਉਂਦੇ ਆ ਫਿਰ, ਬਾਕੀ ਮਿਲਾਉਂਦੇ ਤੁਹਾਨੂੰ ਚਾਚਾ ਇਹਨਾਂ ਨਾਲ।
ਹਾਂ ਜੀ ਲੰਬੜਦਾਰ ਜੀ,
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਲੰਬੜਦਾਰ ਜੀ?
ਹਾਂ ਵਾ ਠੀਕ ਆ, ਠੀਕ ਆ ਜੀ। ਆ ਲੱਗੇ ਹੱਥ ਕਰਨ ਅੱਜ।
ਹੈ ਤਾਂ ਠੀਕ ਹੈ।
ਹਾਂ ਜੀ।
ਹਾਂ, ਬਾਕੀ ਨਰਮ ਦੱਸਦੇ ਆ ਵਿੱਚ।
ਜਿਹੜੀ ਨਾ ਨਵੀਂ ਹਾਲੀ ਫੁੱਟੀ ਵੀ ਆ, ਉਹ ਵੀ ਨਰਮ ਆ, ਜਿਹੜਾ ਗੁੱਲੀ ਡੰਡਾ ਏ ਉਹ ਵੀ ਸਾਡੇ ਨਰਮ ਆ।
ਹਾਂ, ਬਾਕੀ ਜਿਹੜੀਆਂ ਬੈਣਾਂ ਵਿੱਚ ਬਹਿਣੀਆਂ, ਬੈਣਾਂ ਨੇ ਜ਼ਿਆਦਾ ਉਹ ਪਾਇਆ ਵਕਤਮਾ।
ਵਾਹ, ਉਹ ਉਹ ਜ਼ਿਆਦਾ ਕੰਮ ਕਰਿਆ ਪਿਆ ਆ ਇੱਥੇ ਉਹੀ ਤਾਂ ਤਾਜ਼ਾ ਹੀ।
ਹਾਂ, ਤਾਂ ਹੀ ਤਾਂ ਹੀ ਗੋਲਾ ਬ- ਗੋਆ ਪਿਆ।
ਇੱਕ ਚੱਲ ਹੁਣ ਤੇਜ਼ ਨਹੀਂ ਚੱਲਣੀ ਮਸ਼ੀਨ ਹਜੇ, ਇਹ
ਨਾ ਨਾ, ਹਾਲੇ ਕਿੱਥੇ।
ਹਜੇ ਪਹਿਲਾ ਪਹਿਲਾ ਦਿਨ ਆ ਹਨਾ, ਥੋੜਾ ਜਿਹਾ ਨਾ ਰਿਪੇਅਰ ਕਰਕੇ ਸਮਾਨ ਸਮੂਨ ਬਦਲਿਆ ਵਾ, ਥੋੜਾ ਜਿਹਾ
ਤੇਜ਼ ਤੇਜ਼ ਦੀ ਇਹਦੀ। ਹਾਂ ਆਰਾਮ।
ਹਾਂ
ਘਾਸਾ
ਹਾਂ, ਹੱਡ
ਹਾਂ
ਜਿਹਾ ਪਊਗਾ, ਫਿਰ ਇਹ ਚੱਲੂਗੀ ਹਨਾ।
ਹਾਂ।
ਉਹ ਵੀ ਫਰਕ ਆਏਗਾ। ਬਾਕੀ ਉਹ ਕਣਕ ਤਾਂ ਐਨ ਪੂਰੀ ਮੁੜੀ ਪਈ ਆ, ਬਣੀ ਪਈ ਆ। ਹੁਣ ਇਸ ਹਿਸਾਬ ਨਾਲ ਤਾਂ ਫਿਰ
ਨਾ ਨਾ, ਫਿਰ ਮੀਂਹ ਦੱਸਿਆ ਵਾ ਹੁਣ।
ਮੀਂਹ ਦੱਸਿਆ ਹੋਇਆ, ਫਿਰ ਤਾਂ ਜ਼ਿਆਦਾ ਲੰਬਾ ਟਾਈਮ ਚਲੇ ਜਾਣਾ, ਫਿਰ ਊਂ ਨਰਮ ਹੋ ਜਾਣਾ ਕੰਮ ਹੋਰ।
ਹੂੰ ਹੂੰ।
ਹੂੰ
ਨਾ ਨਾ, ਕਣਕ ਤਾਂ ਵਢਾਈ ਪਰ ਆ।
ਹਾਂ
ਉਹ ਤਾਂ ਜਿਹੜੀਆਂ ਬੈਨਾਂ ਨੇ ਵਿੱਚ ਘੋਟੇ ਜਿਹੇ ਬਣਾ ਲਏ ਨਾ, ਉਹਦੇ ਕਰਕੇ ਫਰਕ ਆ।
ਹੂੰ ਹਵਾ ਵੀ ਨੀ ਲੱਗਦੀ ਫਿਰ ਉਹਨੂੰ।
ਨਾ, ਕਣਕ ਸਭ ਤੇ ਤਾਂ ਪਹਿਲਾਂ ਬੀਜੀ ਤੇ।
ਹਫ਼ਤੇ ਪਹਿਲਾਂ ਬੀਜੀ ਹੋਈ।
ਸਭ ਤੋਂ ਪਹਿਲਾਂ ਇਹ
ਹਾਂ, ਇਹ ਹੁਣ ਨਾ ਵੱਢੀ, ਹੋਰ ਕਦੋਂ ਵੱਢਣੀ ਇਹ?
ਸਮਾਂ ਉੱਧਰ ਮੈਨੂੰ ਲੱਗਿਆ, ਮੈਂ ਕਿਹਾ ਉੱਧਰ ਜ਼ਿਆਦਾ ਉਹ ਤੀ ਹਰਿਆਈ ਮਾਰਦੀ ਆ, ਵਿੱਚ ਸਾਰਾ ਹੀ ਹਰਾ ਹਰਾ ਚਮਕਦਾ ਉੱਧਰ।
ਹੂੰ। ਅੱਛਾ।
ਮਗਰ ਨੂੰ ਤਾਂ ਐਂ ਤਾਂ ਮੈਂ ਉੱਥੇ ਨਾ ਚੋਕ ਹੋ ਜਾਵੇ ਹਨਾ, ਉੱਥੇ ਲੰਘਿਆ ਹੀ ਉਰੇ ਆ ਕੇ ਇਹਨੇ ਤੇਜ਼ ਕਰ ਲਈ ਵੀ ਮਾਲ ਤਾਂ ਦਿਖਦਾ ਐ ਉਹ ਕਣਕ ਦਾ, ਉਹਦੇ ਕਰਕੇ ਜਦ ਚੋਕ ਹੋ ਗਈ।
ਆਹੋ ਆਹੋ ਆਹੋ।
ਹੌਲੀ ਉਹ ਵੱਢ ਹੋਣੀ ਹੁਣ।
ਹੌਲੀ ਓ ਵੱਢ ਹੋਣੀ ਹੈ।
ਹਜੇ ਮੇਰੇ ਹਿਸਾਬ ਨਾਲ ਇੱਕ ਦੋ ਦਿਨ ਨਾ ਹੌਲੀ ਚਲਾਵੇ ਮਸ਼ੀਨ ਨੂੰ, ਮਸਾਂ ਜਿਹੜਾ ਨਵਾਂ ਨਵਾਂ ਪਾਇਆ ਉਹਨੂੰ ਮਾੜਾ ਜਿਹਾ ਘਾਸਾ ਜਿਹਾ ਪੈ ਕੇ ਹਨਾ ਚੱਲਣ ਜੋਗਾ ਹੋ ਜਾਵੇ, ਫੇਰ ਜਿੱਕਣਾ ਮਰਜ਼ੀ ਭਜਾਈ ਜਾਵੇ।
ਹਾਂ। ਨਾ, ਤਾਂ ਹੀ ਤਾਂ ਹੀ।
ਬਾਕੀ ਹੁਣ ਜਰ ਹਜੇ ਉਤਰਦੀ ਆ, ਛੇ ਮਹੀਨੇ ਹੋ ਗਏ।
ਹਾਂ, ਛੇ ਮਹੀਨੇ ਹੋ ਗਏ ਖੜੀ ਨੂੰ।
ਬਾਕੀ ਹੁਣ ਲੱਗੇ ਪਿਆ ਕੱਢਣ, ਦੇਖਦੇ ਆ।
ਬਾਹਰ ਹੋ ਗਿਆ ਗੇੜਾ ਜਾ ਉਹ ਦੇਖੇ ਦੇਖਿਆ ਤਾਂ ਹੁਣ ਆ ਦੇਖ ਲੈ ਲੰਬੜਦਾਰੀ ਹੋ ਗਈ ਰੌਣਕ, ਆਉਣ ਲੱਗ ਗਏ ਬੰਦੇ ਦੇਖ ਹੈਂ।
ਹੋ ਗਿਆ। ਹਾਂ ਜੀ ਹਾਂ। ਹਾਂ, ਬੰਦੇ ਆ ਗਏ, ਵੀਡੀਓ ਵਾਲੇ ਸਾਰੇ ਇਕੱਠੇ ਹੋ ਗਏ।
ਹਾਂ, ਅੰਦਰ ਪ੍ਰਧਾਨ ਵੀ ਅੱਜ, ਪ੍ਰਧਾਨ ਵੀ ਕਹਿੰਦਾ ਵੱਢ ਦੋ ਮੇਰੀ। ਹਾਂ, ਪ੍ਰਧਾਨ ਕਹਿੰਦਾ ਮੇਰੇ ਵਾਲੀ ਦੇਖ ਲਓ, ਮੇਰੇ ਵਾਲੀ ਵੀ ਵੱਢ ਦੋ। ਕਹਿੰਦਾ
ਪ੍ਰਧਾਨ ਤਾਂ ਕਿਆ ਕਹਿੰਦੇ ਜਵਾ ਬੀਜ ਕੇ ਕਰੇ ਕਰਦਾ ਹੈਂ।
ਨਾ ਨਾ ਉਹ ਨਹੀਂ, ਜਿਹੜੀ ਪਹਿਲਾਂ ਬੀਜੀ ਹੋਈ ਆ।
ਅੱਛਾ।
ਨੌ ਵਜੇ ਦੁਬਾਰੇ ਦੇਖਣ ਲੱਗਿਆ, ਦੂਈ ਵਾਰੀ ਫੇਰ ਚੋਕ ਹੋ ਲਈ, ਪਤਾ ਨਹੀਂ ਕਿਆ ਚੱਕਰ ਹੋਇਆ ਪਿਆ। ਉਹ ਗਿਆ ਵੀ ਪੁੱਠਾ ਗੇੜਾ ਦੇ ਲਾ ਬਾਈ, ਇੱਧਰ ਨੂੰ ਮੰਨਦੇ ਨਹੀਂ ਜਾਣਾ। ਹਾਂ, ਆ ਪਿੱਛੇ ਨੂੰ ਉਕੜਾ ਕੱਢਦੀ ਨਹੀਂ ਹੈਗੀ ਹਨਾ, ਤੂੜਾ ਤੂੜੀ ਓ ਸੜੀ ਜਾਂਦੀ ਆ, ਹੋਰ ਕੋਈ ਚੱਕਰ ਲੱਗਦਾ ਯਾਰ ਮੈਨੂੰ,
ਕੂੜਾ ਲੱਗਦਾ। ਉਹ ਦੇਖ ਉਹਦਾ ਨਾ ਗੈ ਡਰਮ ਗੜਮ ਕਰਦਾ ਜਿਹੜਾ ਵਿੱਚ ਘੁੰਮਦਾ ਏ, ਜਿਹਦੇ ਉਹ ਕੱਢਦੇ ਤੇ ਜਗਾੜ ਜਾ, ਉਹ ਆਵਾਜ਼ ਨਹੀਂ ਕਰਦਾ। ਗੜਮ ਮੜਮ ਕਰੂਗਾ ਦੇਖੀ ਜਾਂ ਮਾ ਹੋਰੇ ਜਾਂ ਮਾਲ ਵਿੱਚ ਜਾਂਦਾ ਗੜਮ ਗੜਮ ਕਰਦਾ ਨਾ ਥਰੈਸ਼ਰ।
ਕੋਈ ਚੱਕਰ ਆ ਯਾਰ ਹੋਰ।
ਹੁਣ ਲੱਭਿਆ ਫਾਲਟ ਆ ਗਿਆ।
ਲੱਭ ਗਿਆ, ਲੱਭ ਗਿਆ ਫਲਟ ਭਾਈ। ਲਓ ਜੀ, ਹੁਣ ਆਉਂਗੀ ਫਤਿਹ ਕੰਮ। ਲਓ ਜੀ, ਸਾਰੇ ਉਲਝਾਏ ਵੇ ਤੇ ਕੰਮ, ਹੁਣ ਲੱਭਿਆ ਨੁਕਸ।
ਉਹ ਉੱਨੀ ਨੰਬਰ ਵੀ ਲਿਆ ਚਾਬੀ ਪੰਨ ਬਾਈ ਨੰਬਰ।
ਹੁਣ ਲੱਭਿਆ ਚਾਚੇ, ਹੁਣ ਹੋ ਜਾ ਢਿੱਲਾ ਜਾ। ਕਿਆ ਹੋਇਆ ਪਿਆ ਕਿਆ ਇਹ?
ਉਹ ਯਾਰ ਸਟਾਫ ਬੱਕਰ ਵਾਲੀ ਪੁਲੀ ਉਹਦੀ ਨਾ ਉਹ ਟੁੱਟ- ਨਿਕਲ ਗਈ ਕਟਰ।
ਉਹ ਉਹ ਘੁੰਮਦਾ ਨਹੀਂ।
ਉਹ ਉਹ ਫਰੀ ਘੁੰਮਣ ਲੱਗੀ, ਉਹ ਸਟਾਫ ਬੱਕਰ ਹਿੱਲੇ ਨਹੀਂ ਰਹੇ ਤੇ।
ਤਾਂ ਹੀ ਮੈਂ ਵੀ ਕਹੀ ਜਾਂਦਾ ਇਹਨੂੰ ਬਈ ਤੂੜੀ ਤਾਂ ਆਉਂਦੀ ਆ ਪਿੱਛੇ, ਮਾਲ ਤਾਂ ਕੱਢਦਾ ਨਹੀਂ।
ਤੂੜੀ ਨਹੀਂ ਆ ਰਹੀ ਉੱਪਰ ਨੂੰ, ਆਹ ਨਹੀਂ ਗਿਰਿਆ ਉਧਰ ਤੇ ਦੇਖ ਕਿੱਥੇ ਤੇ
ਉਹੀ ਤਾਂ ਹੈ, ਫਾਂਟ ਐਡੀ ਆ ਗਈ, ਆਇਆ ਮਾਲ ਵਿੱਚ ਨਹੀਂ।
ਨਾ ਮਾਲ ਤਾਂ ਇਹ ਆ ਲਿਆ ਪਰਾਂ ਪਿੱਛੇ।
ਔਰੇ ਆਲਾ ਹੁਣ ਖੁੱਲੀ ਆ ਇਹ।
ਉਹ ਉੱਥੇ ਦੇਖ ਕੇ ਆਈ ਕਿੱਥੇ ਤੱਕ ਆਈ ਕੋਲ।
ਮਾਲ ਤਾਂ ਤੁਸੀਂ ਦੇਖਦੇ ਨਹੀਂਗੇ।
ਮੈਂ
ਪਿੱਛੇ ਆ ਰਿਹਾ ਤੇ ਮੈਂ ਤਾਂ ਦੇਖ ਆਦੇ ਦੇਖ ਕੇ ਨਹੀਂ ਗਿਆ ਮੈਂ ਜਿੱਥੇ ਇੱਥੇ ਤੱਕ ਮਾਲ ਤੇ ਇਹ ਮੈਂ ਇਹਨੂੰ ਕਹੀ ਗਿਆ ਮੈਂ ਦਾਣਾ ਦੇ
ਉਹ ਪਿੱਛੇ, ਉਹ ਬਾਈ ਪਿੱਛੇ ਨਹੀਂ ਹੈ, ਪਿੱਛੇ ਠੀਕ ਆ, ਉਰੇ ਹੀ ਆ ਕੇ ਹੋਇਆ ਮੋੜ ਪਰੇ।
ਮੇਰੀ ਮੰਨ ਲਓ, ਮੇਰੀ ਮੰਨ ਲਓ, ਮੇਰੀ ਮੰਨਦੇ ਨਹੀਂ ਯਾਰ।
ਹਾਂ
ਸਿਆਣਾ ਬੰਦਾ ਕੋਲ ਫਿਰਦਾ ਤੁਹਾਡੇ।
ਹਾਂ
ਏਅਰਪੋਰਟ ਬਣਨ ਲੱਗਿਆ ਕਾਲਾ, ਸੜਕ ਵੀ ਮਿੰਟੀ ਕਰਕੇ ਸੈਂਟਰ ਨੂੰ ਭੇਜਣ ਲੱਗਿਆ ਭਾਈ।
ਉਹ ਆ ਗਿਆ ਭਾਈ।
ਉਹ ਰਨ ਵੀ ਬਣਾ ਤਾ ਤੂੰ।
ਨਹੀਂ।
ਉਹ ਕਹਿੰਦਾ ਦਸ ਮਾਰ ਕਰਮਾ, ਹੈ?
ਗੱਠੇ ਪਾਉਣੇ ਭਾਈ ਪ੍ਰਧਾਨ ਕਰ
ਉਹ ਕਹਿੰਦਾ ਦਸ ਕਰਮਾ ਮਾਰ।
ਉਹ ਕਰਮਾ ਪੰਜ ਕਰਮਾ ਪੰਜ ਪਾਉਣੀਆਂ,
ਕਿਹਾ ਵੀ ਸਤਾਈ ਫੁੱਟ ਬਣਾ।
ਜ਼ਿਆਦਾ ਪਾ ਗਿਆ।
ਤੁਰਨਾ ਤਾਂ ਦਸ ਡਿੰਗਾ।
ਉਹਨੇ ਗਿਆਰਾਂ ਫੁੱਟ ਹੋ ਗਿਆ।
ਉਹ ਵੀਰੇ ਡਿੰਗਾ ਤਾਂ ਦਸ ਕਰਨੀਆਂ ਐ, ਕਰਮਾ ਪੰਜ ਐ।
ਨਹੀਂ, ਪੰਜ ਇਕੱਠੇ ਦੀ ਆ, ਆਹ ਚਾਰ
ਹਾਂ, ਕਰਮਾ ਪੰਜ ਕਰਨੀਆਂ।
ਇੱਕ
ਇਕੱਠੇ ਆ।
ਤੁਰਿਆ ਇੱਥੇ ਤੱਕ ਆਉਣੀ, ਇੱਥੇ ਤੱਕ ਬਾਤੇ ਵਾਲੇ ਫਿੱਟਾ ਮਾਰਨੀ।
ਉਹ ਇੰਨੀ ਤੇ ਹੋਊਗੀ ਪਤਾ ਤੂੰ ਤਾਂ ਹੱਦੇ ਕਰਤੀ ਯਾਰ। ਆਹ ਤੇਰੀ ਚਾਰ ਇਕੱਠੇ
ਯਾਰ ਇੱਕ ਕਰਮ ਇੱਕ ਕਰਮ ਚ ਨਾ ਇੱਕ ਫੁੱਟ ਦੇ ਦੋ ਕਰਮ
ਉਹ ਕੇਸ ਵਾਲਦੀ ਆ ਬਾਈ ਇਹ ਤਾਂ।
ਹੈ ਲੰਬਾ ਚੌੜਾ।
ਐਡਾ ਤਾਂ ਰਨਵੇ ਨਹੀਂ ਹੁੰਦਾ ਜਿੰਨੇ ਪਈ ਬਣਾ ਦਿੱਤੀ ਇਹਨਾਂ ਨੇ।
ਹਾਂ ਜੀ,
ਆਹ ਤੇਰੀ ਚਾਰ ਇਕੱਠੇ ਬਣ ਗਈ ਆਹ।
ਆਹਾ
ਹਾਂ
ਯਾਰ ਆਪਣੀ ਤਾਂ ਹੈ ਨਹੀਂ ਅੰਡੀ ਚਾਰ ਗੱਠੇ ਦੀ।
ਆ ਤੇਰੀ ਬਾਈ ਫੁੱਟ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਡਿੰਗਾ ਹੋਣੀਆਂ ਯਾਰ, ਦੋ ਡਿੰਗਾ ਦਾ ਇੱਕ ਇਕੱਠਾ ਹੁੰਦਾ ਬਾਈ ਇੱਕ ਕਰਮ ਦਾ।
ਪੰਜ ਇਕੱਠੇ ਨਹੀਂ, ਪੰਜ ਇਕੱਠੇ ਦੀ ਆ, ਪੰਜ ਇਕੱਠੇ ਦੀ ਆ।
ਹਾਂ ਹਾਂ, ਦੋ ਦੋ ਡਿੰਗਾ ਦਾ ਇੱਕ ਉਹ ਹੈ।
ਉਹਦੇ ਜਗ੍ਹਾ ਚਾਰ ਇਕੱਠੇ ਆ ਤੇਰੇ, ਉਹਦੇ ਤੇਰੇ ਚਾਰ ਇਕੱਠੇ ਆ, ਮੈਨੂੰ ਨਹੀਂ ਪਤਾ।
ਮੈਂ ਤੈਨੂੰ ਪਿੱਛੇ ਕਹਿਣਾ ਜਿੱਥੇ ਟਾਇਰ ਲੰਘਿਆ ਵਾ,
ਮੰਨ ਲਾ
ਇਹ ਟਾਇਰ ਲੰਘਿਆ ਵਾ।
ਪ੍ਰਧਾਨ ਭਾਈ ਅਸੀਂ ਰਨਵੇ ਨਹੀਂ ਬਣਾਉਣਾ, ਉਰੇ ਜਹਾਜ਼ ਨਹੀਂ
ਹਾਂ,
ਜਾਂ ਟੋਲੇ ਲਾਉਣੇ ਉਹਦੇ।
ਚੜਨੇ।
ਤੁਸੀਂ ਕਿਹਾ ਵੀ ਪੰਜ ਇਕੱਠੇ ਦੀ ਆ ਸਾਡੀ ਆਹ।
ਪੰਜ ਇਕੱਠੇ ਦੀ ਆ। ਹਾਂ,
ਪੰਜ ਹੈ ਪੰਜ ਦੀ ਆ ਉਹ ਫੇਰ ਵੀ ਯਾਰ, ਫੇਰ ਤਾਂ ਆਪਣੀ ਉਹ ਕਿੰਨੇ ਦੀ ਆ ਜਿਹੜੀ ਕਿੱਥੇ ਜਾਂਦੀ ਖੇਤ?
ਹਾਂ, ਚਾਰ ਇਕੱਠੇ ਦੀ
ਉਹ ਚਾਰ ਦੀ ਆ,
ਫੇਰ ਚਾਰ ਕਿਤੇ ਐਡੀ ਤਾਂ ਹੈ ਨਹੀਂ ਉਹ।
ਬਾਈ ਫੁੱਟ ਆ, ਬਾਈ ਫੁੱਟ ਆ ਉਹ।
ਕਿਹੜੀ?
ਉਹ ਯਾਰ ਹੈ ਤਾਂ ਹੈ ਨਹੀਂ ਉਹ ਜਿਹੜੀ ਆਪਣੀ ਸੂਏ ਪਾਰ ਵਾਲੀ ਆ।
ਉਹ ਤਿੰਨ ਇਕੱਠੇ ਦੀ ਆ,
ਤਿੰਨ, ਉਹ ਤਿੰਨ ਤਿੰਨ ਗਠੇ ਦੀ ਆ
ਉਹ ਤਿੰਨ ਫੇਰ ਕਿਹੜੀ ਚਾਰ ਦੀ?
ਉਹ ਥੋੜੀ ਤਿੰਨ ਇਕੱਠੇ ਦੀ ਆ ਸਾਡੀ ਭੈਣੀ ਵਾਲੀ।
ਪੈਣੀ ਵਾਲੀ, ਜਿਹੜੀ
ਇਹਨਾਂ ਵਾਲੀ ਚਾਰ ਦੀ ਆ।
ਹਾਂ ਭਾਈ ਉਹ ਹੈ ਨਹੀਂ,
ਮਸਤ ਰਾਮ ਦੇ ਬਾਬੇ ਨੂੰ ਜਾਂਦੀ।
ਹਾਂ, ਉਹ ਬਾਈ ਫੁੱਟ ਦੀ ਆ।
ਉਹ ਵੀ ਨਹੀਂ ਪ੍ਰਧਾਨ,
ਪਰ ਗਾਹਾਂ ਜਾ ਕੇ ਤਾਂ ਅੱਧ ਅੱਧੇ ਦੀ ਉਹ ਬਣ ਜਾਂਦੀ ਆ,
ਉਹ ਵੀ ਘੱਟ ਹੋਊਗੀ। ਨਹੀਂ,
ਪ੍ਰਧਾਨ ਜੇ ਤੂੰ ਐ ਲਾਉਂਦਾ ਨਾ ਉੱਥੇ ਤੱਕ, ਤਾਂ ਉੱਥੇ ਤੱਕ ਉਹ ਵੀ ਨਹੀਂ ਹੈਗੀ ਇੰਨੀ ਚੜਾਈ
ਐ ਘੁੱਟ ਹੁੰਦੀ ਗਾਹਾਂ ਗਾਹਾਂ।
ਕਿਹੜੀ ਹੈਗੀ
ਤੁਹਾਡੇ ਵਾਲੀ,
ਉਹ ਵੀ ਨਹੀਂ ਹੈਗੀ
ਆ?
ਇੰਨੀ ਚੜਾਈ ਉਹ ਵੀ ਨਹੀਂ ਹੈਗੀ ਉਹ।
ਕਿਤੇ ਕਿਤੇ ਹੈ ਨਹੀਂ, ਕਿਤੇ ਹੈਗੀ ਆ।
ਕਿਤੇ ਕਿਤੇ ਗਿਆ।
ਨਹੀਂ ਨਹੀਂ, ਉਰਾ ਉਰਾ ਹੀ ਆ ਜਿੱਥੇ ਤੇ ਉਹਦਾ ਫਾਰਮ ਆ, ਫਾਰਮ ਦੇ ਥੋੜੀ ਗਾਹਾਂ ਤੱਕ ਆ ਬਸ, ਉਹਦਾ ਗਾਹਾਂ ਤਾਂ ਫਿਰ ਉਹੀ ਬਣਦੀ ਆ ਬੀ ਏ, ਐ ਬੀ ਬਣਦੀ ਆ
ਹਾਂ, ਉਹਦੇ ਪੱਕੇ ਨਹੀਂ ਹੈਗੀ। ਹਾਂ
ਹਾਂ ਵੀ ਬਣ ਗਈ ਵੀ ਜਿਹੜੇ
ਬੈਨ ਵਾਲੀ ਬੀ।
ਬੀਜ ਬੀਜ
ਉਹ ਪ੍ਰਧਾਨ ਪ੍ਰਧਾਨ ਦੇ ਖੇਤਾਂ 'ਚ ਤਾਂ ਰੋੜੇ ਗਿਰਦੇ ਤੇ ਮੇਰੇ ਰਾਹ ਤਾਂ ਪੂਰਾ ਲੱਗਿਆ ਤੇ
ਮੇਰੀ ਗੱਲ, ਲੱਕ ਤੇ ਜ਼ਿਆਦਾ ਬੁਰਜੀ ਖੜੀ ਆ ਬੜੀ ਪਹੀ ਦੇ ਵਿੱਚ ਬੀਜੇ ਦੇ ਖੇਤ ਚੋਂ ਵੀ।
ਫਿਰ ਉਹਨੇ ਬਾਈ ਵੀ ਆ ਹੋਊਗੀ ਬਾਈ ਵੀ ਬੀਜੇ ਦੇ।
ਹਾਂ ਕਿਹਨੇ ਨਾ ਬੁਰਜੀ ਸਾਈਡ ਖੁੰਝੇ 'ਚ ਖੜੀ ਆ।
ਹਾਂ ਫਿਰ ਇਹਨਾਂ ਨੇ ਪਤਾ ਕਿਆ ਹੈ, ਤੈਨੂੰ ਮੈਂ ਦੱਸਦਾ ਚਾਚੇ, ਪਰ ਸਾਈਡਾਂ ਪਰ ਬਾਈ ਇੰਨਾ ਇੰਨਾ ਖੱਬਲ ਛੱਡਿਆ ਪਿਆ,
ਦੂਈ ਸਾਈਡ ਹੋਊਗੀ ਪ੍ਰਧਾਨ, ਦੂਈ ਸਾਈਡ ਹੋਊਗੀ,
ਹਾਂ
ਲੰਘਣ ਨੂੰ ਥੋੜੀ ਉਹ ਆ।
ਦੂਈ ਸਾਈਡ ਹੋਊਗੀ, ਦੂਈ ਸਾਈਡ ਹੋਊਗੀ ਬਾਈ।
ਬਾਈ ਫੁੱਟ ਜਗ੍ਹਾ ਜੱਗੇ ਪੂਰੀ। ਹਾਂ ਬੁਰਜੀ ਖੜੀ ਸਾਰੀ।
ਪ੍ਰਧਾਨ ਗਾਹਾਂ ਜਾ ਕੇ ਤਾਂ ਨਹੀਂ ਹੈਗੀ, ਪਰ ਇਹਨਾਂ ਦੇ ਬਾਈ ਉਹ ਚਾਚੇ ਖੱਬਲ ਆ। ਹਾਂ ਤਿੰਨ ਫਾਂਟਾਂ ਆਉਂਦੀਆਂ ਤਵੀਆਂ ਦੀਆਂ, ਅੱਠ ਅੱਠ ਦੀਆਂ
ਨਹੀਂ ਹਾਂ ਪਤਾ ਨਹੀਂ ਜਾਣੀ ਬੀਜੇ ਦੇਖ ਲੈ ਏਡੀ ਬੁਰਜੀ ਖੜੀ ਆ।
ਬਾਈ। ਉਹ ਪਹੀ ਦੀ ਗੱਲ ਚੱਲਦੀ ਜਿੱਥੇ ਦੌੜਾਂ ਹੋਈਆਂ ਤੀਆਂ ਘੋੜਿਆਂ ਦੀਆਂ, ਉੱਥੇ ਹੀ ਆ। ਪਰ ਤੇਰੇ ਪਾਣੀ ਕੋਲੇ ਉੱਥੇ ਚੋਂ ਇਕੱਠੀ ਜਿਹੀ ਹੋਈ ਵੀ ਆ, ਬਾਕੀ ਤਾਂ ਸਿਰੇ ਤੱਕ ਚੌੜੀ ਹੋਵਾ ਨਾ। ਠੀਕ ਆ।
ਉਹ ਜਾਣੀ ਕਿ ਤੂੰ ਐਂ ਕਹਿੰਦਾ ਵੀ ਪ੍ਰਧਾਨ ਨੇ ਬਾਈ ਹੋਈ ਆ।
ਨਹੀਂ ਨਹੀਂ
ਮੈਂ ਨਹੀਂ ਕਹਿੰਦਾ,
ਆਏ ਆਏ ਕਹਿੰਦਾ ਪ੍ਰਧਾਨ, ਕਹਿੰਦਾ ਉੱਥੇ ਇਕੱਠੀ ਹੋਈ ਵੀ ਆ।
ਪ੍ਰਧਾਨ, ਮੈਂ ਨਹੀਂ, ਪ੍ਰਧਾਨ ਨੇ ਤਾਂ ਸਮਾਂ ਬੂਟੇ ਛੱਟ ਕੇ ਲਾਏ ਆ ਪਹੀ ਤੇ।
ਮੈਨੂੰ ਦੱਸਤਾ ਮੈਂ ਕਿਹਾ ਬੁਰਜੀ ਦੇ ਲੈ ਲੱਕ ਜਿੱਡੀ ਖੜੀ ਆ।
ਨਹੀਂ, ਇਹਨੇ ਕਿਹਾ ਨਹੀਂ, ਕਹਿੰਦਾ ਪ੍ਰਧਾਨ ਕੋਲ ਜਾ ਕੇ ਕੜੀ ਇਕੱਠੀ ਜੀ ਹੁੰਦੀ ਆ।
ਹਾਂ ਕਹਿੰਦਾ ਬੀ ਬਣ ਗਈ।
ਹਾਂ, ਵੀ ਬਣਾਤੀ ਬਹਿਣ ਵਾਲੀ।
ਪਰ ਡਰਾਈਵਰ ਖੋਜ ਹੋ ਗਿਆ ਹੁਣ, ਨੱਚਦਾ ਐਂ ਘਮਾਉਂਦਾ ਸਟੀਅਰਿੰਗ ਆਉਂਦੇ ਆਉਂਦੇ।
ਹੁਣ ਕਾਲੇ ਦੇਖਿਆ, ਹੁਣ ਕਾਲੇ ਤਾਂ ਰਹਿਣ ਦੇ ਤੂੰ ਵੀ।
ਹਾਂ ਅੱਜ ਉਹਨੂੰ ਪਤਾ ਵੀ ਦੋ ਕਿੱਲੇ ਵੱਢਣੇ, ਪੂਰੇ ਚੌ ਨਾਲ ਵੱਢ ਕੇ ਜਾਊ।
ਖੜ ਗਿਆ ਬਾਈ ਕਾਲਾ, ਹੁਣ ਕਾਲਾ ਦਿਖਾਊਗਾ ਡਰਾਈਵਰੀ ਆਪਣੀ।
ਹੂੰ ਐਨਕਾਂ ਗਿਰ ਗਈਆਂ ਕਿਹਦੀਆਂ?
ਪਹਿਲਾਂ ਵੀ ਕਾਲੇ ਦੀ ਤੱਕ
ਮੇਰੀਆਂ ਪ੍ਰਧਾਨ ਜੀ, ਮੇਰੀਆਂ।
ਤੇਰੀਆਂ
ਹਾਂਜੀ, ਇੱਧਰ ਬੰਦਾ ਇੱਧਰ ਖੜਾ ਹੀ ਆ, ਇੱਧਰ ਐਨਕਾਂ ਵਾਲਾ।
ਇਹ ਨਵੀਆਂ ਕਰਵਾਉਂਗਾ ਐਨਕਾਂ, ਨਵੀਆਂ ਕਰਵਾਉਂਗਾ ਮੈਂ ਲੱਗਦਾ ਹੈ।
ਪੱਕਾ? ਹੂੰ
ਨਾ ਨਾ, ਉਹ ਉਹ ਬੰਦਾ ਬਿਠਾ ਲਿਆ ਵਾ ਬਾਈ ਐਨਕਾਂ ਦੀ ਰਾਖੀ।
ਪਤਾ ਕਿੰਨੀ ਆਉਂਦੀ ਆ ਇਹ ਚ ਕਣਕ? ਜੱਗੇ ਕਿੰਨੀ ਆਉਂਦੀ ਹੈ ਕਣਕ ਇੱਕ ਟੈਂਕ 'ਚ ਕਿੰਨੀ ਆਉਂਦੀ?
ਆਉਂਗੀ ਸਤਾਰਾਂ ਅਠਾਰਾਂ ਕੁਆਂਟਲ
ਪਤਾ ਨਹੀਂ ਬਈ, ਇਹਨਾਂ ਨਹੀਂ ਕਦੇ ਵੀ ਸੋਚਿਆ।
ਹੋਣਗੇ ਯਾਰ ਪੰਦਰਾਂ ਸੋਲਾਂ
ਹੈ। ਆਹ ਪੰਦਰਾਂ ਸੋਲਾਂ ਤਾਂ ਹੋਊਗੀ ਪੂਰਾ ਭਰ ਕੇ ਦਾ ਹੈ।
ਉਹ ਮੇਰੇ ਮੇਰੇ ਘਰ ਨੌ ਨੌ ਵੀ ਦਸ ਕੁਇੰਟਲ ਜੀਰੀ ਪੈਂਦੀ ਇਹ ਚ, ਪੰਦਰਾਂ ਕੁ ਕੁਇੰਟਲ ਮੇਰੇ ਖਿਆਲ ਕਣਕ
ਜੀਰੀ ਪੈਂਦੀ ਹਾਂ,
ਪੰਦਰਾਂ ਕੁ ਹੋਣਗੇ
ਪੈਂਦੀ।
ਜੇ ਜ਼ਿਆਦਾ ਭਰ ਕੇ ਪੈ ਜਾਊਗੀ ਸਤਾਰਾਂ ਸੋਲਾਂ।
ਬਾਕੀ ਕਮੱਟਾ ਜਾਵੇ ਪਤਾ ਲੱਗ ਜਾਣਾ।
ਆਪੇ ਪਤਾ ਲੱਗ ਜਾਣਾ ਭਾਈ।
ਕੰਪਿਊਟਰ ਕੰਡੇ ਬੈਠੇ ਬੜੇ ਬੜੇ।
ਪੰਮੇ ਵਰਗੇ ਹੈ।
ਹੂੰ ਵੀ ਇੰਨੀ ਪੈਂਦੀ ਬਾਈ।
ਆਪਾਂ ਨੇ ਕਿਹੜੇ ਕਦੇ ਜੋਕੇ ਆ ਯਾਰ ਹੈ,
ਨਹੀਂ ਉਹ ਤੱਕ ਹੀ ਨਾ ਦੱਸਦੇ
ਨਹੀਂ ਜੋਕਿਆ
ਤੱਕ ਜੀ ਨਾਲ ਕਹਿ ਦਿੰਦੇ ਆ ਵੀ ਇੰਨੀ ਹੋਊਗੀ
ਆ। ਬਾਕੀ ਹੁਣ
ਹਲੇ ਕਣਕ ਦਾ ਪਤਾ ਹੁੰਦਾ, ਜੀਰੀ ਦਾ ਨਹੀਂ ਪਤਾ ਲੱਗਦਾ।
ਜੀਰੀ ਦਾ ਨਹੀਂ ਪਤਾ।
ਹੈਂ।
ਕਣਕ ਦਾ ਦੱਸ ਦਿੰਦਾ ਬੰਦਾ।
ਕਣਕ ਦਾ ਇੱਕ ਵਜਨ ਹੋ ਜਾਂਦਾ,
ਹੂੰ ਕਿਹਨੇ ਚਾਹ ਪੀ?
ਚਾਹ ਚੱਕੋ ਚੀਨੇ ਬਾਈ,
ਕੋਈ ਜੀਰੀ ਹਲਕੀ ਹੋ ਜਾਂਦੀ, ਕੋਈ ਭਾਰੀ ਹੋ ਜਾਂਦੀ,
ਥੋੜੀ ਭਾਰੀ। ਹਾਂ,
ਆ ਗਲਾਸ ਮੇਰਾ ਮਾਂਜਿਆ ਪਿਆ।
ਨਿੱਗਰ ਹੋ ਜਾਂਦੀ ਹੈ। ਜੀਰੀ ਦਾ ਫਰਕ ਰਹਿੰਦਾ।
ਇਹ ਤਾਂ ਹੈ।
ਜੀਰੀ ਕਈ ਕਹੂੰਗੇ ਜੀਰੀ ਜੀਰੀ ਗਿਆ ਹੁੰਦੀ ਝੋਨਾ ਹੋਵੇ ਆ,
ਚਲੋ
ਅੱਛਾ ਝੋਨਾ ਅਲੱਗ ਅਲੱਗ ਬੋਲੀਆਂ।
ਸਾਡੇ ਜੀਰੀ ਕਹਿੰਦੇ ਭਾਈ ਹੈ, ਬੋਲੀਆਂ ਅਲੱਗ ਅਲੱਗ ਆ ਭਾਈ।
ਚਲੋ
ਚੰਨੇ ਚਾਹ ਨੂੰ ਕਿਆ ਕਹਿੰਦੇ ਚੀਨੇ? ਇਹ ਤਾਂ ਸਾਰੇ ਏਰੀਆ ਘੁੰਮਿਆ ਪਿਆ, ਕਿਹੜਾ ਛੱਡਿਆ।
ਹਾਂ
ਚਾਚੂ
ਚੂਹ ਚੂਹ ਤਾਂ ਦੂਈ ਨੂੰ ਹੋ ਗਈ, ਚੂਹ ਤਾਂ ਦੂਈ ਹੋ ਗਈ ਸ਼ਾਮ ਵਾਲੀ, ਚੂਹ
ਚਾਹੇ ਕਹਿੰਦੇ ਆ ਬਾਈ।
ਚੂਹ ਤਾਂ ਲਾਲ ਲਾਲ ਅੱਖਰ ਵਾਲੀ ਹੋ ਗਈ ਚੂਹ ਤਾਂ।
ਤਾਂ ਲਾਲ
ਹੂੰ ਚੂਹ ਲਾਲ ਅੱਖਰ ਵਾਲੀ ਹੋ ਗਈ।
ਲਾਲ ਵਾਲੀ ਹੋ ਗਈ,
ਕਣਕ ਤਾਂ ਪੂਰੀ ਪੱਕੀ ਹੋਈ ਕਰਦਾ ਦੇਖ
ਉਹਦੇ ਕਰਕੇ ਹੁੰਦਾ ਤਾ।
ਉਹ ਇਹਨਾਂ ਦਾ ਵਾਟਰ ਕੂਲਰ ਹੈ।
ਪਰ ਸ਼ੁਕਰ ਆ ਬਾਈ ਸਾਡੀ ਕਣਕ ਫੇਲ ਨਹੀਂ ਹੋਈ, ਸਾਡੀ ਪਾਸ ਆ। ਬਾਕੀ ਤੂੜੀ ਦਾ ਪਰ ਵਧੀਆ ਬਣ ਜੂ, ਲਾਣਾ ਹੈਗਾ ਬਣਾ
ਬਣ ਬਣ ਜਾਣੀ
ਪ੍ਰਧਾਨ ਕਹਿੰਦਾ ਵੀ ਵਾਟਰ ਕੂਲਰ ਲੀਕ ਹੁੰਦਾ ਵੀ ਤੁਹਾਡਾ ਪਾਣੀ ਪੈਂਦਾ ਵਿੱਚ ਹੈ ਪ੍ਰਧਾਨ।
ਦਈਏ। ਪ੍ਰਧਾਨ ਪ੍ਰਧਾਨ ਕਦੇ ਕਹਿੰਦੇ ਕਦੇ ਕਹਿੰਦਾ ਝਰਨਾ ਪੁੱਠਾ, ਝਰਨਾ ਹੀ ਦਾ ਨਾ ਥ੍ਰੈਸ਼ਰ,
ਵੀ ਉਹ ਗਿੱਲਾ ਕਰੀ ਜਾਂਦਾ ਲਾਣ ਨੂੰ।
ਨਾ ਪ੍ਰੈਸ਼ਰ ਦਾ ਹੀ ਪੁੱਠਾ ਬਾਤ।
ਕਹਿੰਦਾ ਥ੍ਰੈਸ਼ਰ ਪੁੱਠਾ ਪਾਇਆ। ਮੈਂ ਕਾਲਾ ਚਾਚਾ ਫੇਰ ਦੇਖ ਕੇ ਵੀ ਸਾਲਾ ਸੱਚੀ ਉਹਦਾ ਪੁੱਠਾ।
ਹਾਂ ਕਾਲੇ ਦਿਨ ਵੀ ਯਕੀਨ ਨਹੀਂ ਦਾ, ਹੁਣ ਵੀ ਬੈਠਾ ਕਹਿੰਦਾ ਕਹਿੰਦਾ ਮੈਨੂੰ ਐ ਲੱਗਦਾ ਪੁੱਠਾ ਹੀ ਪੈ ਗਿਆ। ਸੱਤੇ ਹੀ ਆ।
ਇਹ ਤਾਂ ਹੈ। ਡਰਾਈਵਰ ਨੇ ਤਾਂ ਮੰਨਿਆ ਨਹੀਂ, ਡਰਾਈਵਰ ਹੀ ਚਲਾਊ।
ਹੂੰ।
ਪਰ ਹੈ ਕੋਈ ਜ਼ਿਆਦਾ ਨਹੀਂ ਹੈਗੀ, ਪਿਲਾ ਦਿੰਦੇ ਚਾਹ ਤਾਂ।
ਪੀ ਲੂਗਾ ਚਾਹ, ਕੋਈ ਗੱਲ ਨਹੀਂ। ਠੰਡੇ ਦਾ ਜ਼ਿਆਦਾ ਕਹਿੰਦੇ ਡਰਾਈਵਰ ਨੂੰ।
ਹਾਂ, ਠੰਡੇ ਦਾ ਸ਼ੌਕੀਨ ਆ ਉਹ।
ਚੌਥੀ ਲੈ ਕੇ ਚੱਲੇ ਆ
ਆਪਾਂ ਲੱਗ ਨਾ ਬਾਈ, ਪਾ ਲਈਏ ਚਾਹ ਪਾਣੀ, ਹੋਊਗੀ ਸੇਵਾ।
ਡਰਾਈਵਰ ਨੂੰ।
ਕਰ ਰਿਹਾ ਸਮਾਨ ਇਕੱਠਾ।
ਹੋਰ ਘੁੰਮਿਆ ਮੈਂ ਯਾਰ, ਸੂਰਾਂ ਨੇ ਪ੍ਰਧਾਨ ਇੰਨਾ ਗਾਹ ਪਾਇਆ ਹੋਇਆ ਨਾ ਵਿੱਚ, ਕੁਤਰ ਕੇ ਹੀ ਰੱਖਿਆ ਪਿਆ, ਏਡੇ ਏਡੇ ਢੇਰ ਲਾਏ ਪਏ ਆ।
ਕੱਲ ਆਪਣੀ ਕਰੋਕਰੀ ਦਾ।
ਹਾਂ, ਮੰਨ ਕੇ ਚੱਲ ਕਿੱਲੇ ਚੋਂ ਕੁਆਂਟਲ ਡੇਢ ਕੁਆਂਟਲ ਦਾ ਫਰਕ ਤਾਂ ਇਹਦੇ ਨਾਲ ਪੈ ਜਾਣਾ।
ਉਹਨਾਂ ਨੇ ਜੁਦਾ ਡੱਬਾ ਆਪਣਾ ਲਾਇਆ ਹੋਇਆ।
ਮੈਂ ਨਹੀਂ ਮੈਂ ਨਹੀਂ ਬਈ ਸੂਰਾਂ ਦਾ ਨਾਮ ਲੈਂਦਾ ਹੈਗਾ, ਮੈਂ ਨਹੀਂ ਸੂਰਾਂ ਦਾ।